ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਵੀਰ ਕੌਰ, 9ਵੀਂ ਜਮਾਤ ਦੀ ਵਿਦਿਆਰਥਣ, ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਭਰੂਣ ਹੱਤਿਆ। ਸਾਡਾ ਦੇਸ਼ ਸੱਚ ਅਤੇ ਅਹਿੰਸਾ ਦਾ ਪੁਜਾਰੀ ਮੰਨਿਆ ਜਾਂਦਾ ਹੈ। ਸਾਡੀ ਅਰਦਾਸ ਸਰਬੱਤ ਦੇ ਭਲੇ ਲਈ ਹੁੰਦੀ ਹੈ, ਪਰ ਬਾਵਜੂਦ ਇਸ ਦੇ ਸਾਡੇ ਦੇਸ਼ ਦੇ ਮੱਥੇ ਉੱਤੇ ਇੱਕ ਕਲੰਕ ਲੱਗ ਚੁੱਕਿਆ ਹੈ। ਇਸ ਕਲੰਕ ਨੂੰ ਭਰੂਣ ਹੱਤਿਆ ਦਾ ਨਾਮ ਦਿੱਤਾ ਗਿਆ ਹੈ। ਅੱਜ ਕੱਲ੍ਹ ਦੀ ਧੀ ਭੈਣ ਨੂੰ ਉਸਦੀ ਮਾਂ ਦੀ ਕੁੱਖ ਵਿੱਚ ਹੀ ਮਾਰ ਦਿੱਤਾ ਜਾਂਦਾ ਹੈ। ਫਿਰ ਉਹ ਆਪਣੀ ਮਾਂ ਨੂੰ ਤਰਲਾ ਦਿੰਦੀ ਹੈ। ਉਸ ਦੇ ਤਰਲੇ ਦੇ ਸ਼ਬਦਾਂ ਵਿੱਚ ਵੈਰਾਗ ਭਰਿਆ ਹੋਇਆ ਹੈ, ਜੋ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਨਾ ਕੋਈ ਖੇਲ ਖਿਲੌਣਾ ਮੰਗਾਂ, ਨਾ ਕੋਈ ਖੇਲ ਖਿਲੌਣਾ ਮੰਗਾਂ, ਪਾਲਣੇ ਵਿੱਚ ਨਾ ਸੌਣਾ ਮੰਗਾਂ, ਇੱਕੋ ਮੰਗ ਮੇਰੀ ਪੂਰੀ ਕਰ ਦੇ, ਮਿੰਨਤਾਂ ਕਰ ਕਰ ਹਾਰੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਲਾਡੋ ਕਹਿ ਕੇ ਸੱਦ ਲਵੀਂ, ਲਾਡੋ ਕਹਿ ਕੇ ਸੱਦ ਲਵੀਂ, ਭਾਵੇਂ ਗੋਦੀ ਵਿੱਚ ਬਿਠਾਵੀਂ ਨਾ, ਇੰਨੇ ਨਾਲ ਹੀ ਠੰਡ ਪੈ ਜਵੂ, ਇੰਨੇ ਨਾਲ ਹੀ ਠੰਡ ਪੈ ਜਵੂ, ਭਾਵੇਂ ਛਾਤੀ ਨਾਲ ਲਗਾਵੀਂ ਨਾ। ਨਾਲ ਪਿਆਰ ਦੇ ਮੋੜ ਦਿਆਂਗੇ, ਦੇ ਦੇ ਖੁਸ਼ੀ ਉਧਾਰੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਬਾਪੂ ਨੂੰ ਸਮਝਾ ਕੇ ਵੇਖੀਂ, ਬਾਪੂ ਨੂੰ ਸਮਝਾ ਕੇ ਵੇਖੀਂ, ਹੱਥ ਜੋੜ ਵਾਸਤੇ ਪਾਉਂਦੀ ਹਾਂ। ਕੈਸੀ ਲੜਕੀ ਲੱਭਦੀ ਦੁਨੀਆ, ਕੈਸੀ ਲੜਕੀ ਲੱਭਦੀ ਦੁਨੀਆ, ਬਸ ਇਹੀ ਜਾਣਨਾ ਚਾਹੁੰਦੀ ਹਾਂ। ਕੈਸਾ ਹੁੰਦਾ ਬਾਬਲ ਪਿਆਰਾ, ਕੈਸੀ ਹੁੰਦੀ ਪਿਆਰੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਕਿੰਨੀ ਛੇਤੀ ਸੋਚ ਲਿਆ ਤੂੰ, ਕਿੰਨੀ ਛੇਤੀ ਸੋਚ ਲਿਆ ਤੂੰ, ਧੀ ਨੂੰ ਕਿਵੇਂ ਵਿਆਵਾਂਗੀ, ਇਹ ਨੀ ਸੋਚਿਆ ਵੀਰ ਮੇਰੇ ਨੂੰ, ਇਹ ਨੀ ਸੋਚਿਆ ਵੀਰ ਮੇਰੇ ਨੂੰ, ਰੱਖੜੀ ਕਿੰਜ ਬੰਨ੍ਹਵਾਵਾਂਗੀ। ਪਲ ਵਿੱਚ ਪੱਤਾ ਪੱਤਾ ਹੋ ਜੂ ਫੁੱਲਾਂ ਦੀ ਫੁਲਵਾੜੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਬਾਬਲ ਮੈਂ ਨੀ ਖਰਚਾ ਕਰਦੀ, ਬਾਬਲ ਮੈਂ ਨੀ ਖਰਚਾ ਕਰਦੀ, ਖਰਚੇ ਤੋਂ ਕਿਉਂ ਡਰਦਾ ਏਂ? ਕੰਨਿਆ ਦਾਨ ਕਰਨ ਵਾਲਾ ਤੂੰ, ਕੰਨਿਆ ਦਾਨ ਕਰਨ ਵਾਲਾ ਤੂੰ, ਕਿਉਂ ਭਰੂਣ ਹੱਤਿਆ ਕਰਦਾ ਏਂ, ਕਿਉਂ ਭਰੂਣ ਹੱਤਿਆ ਕਰਦਾ ਏਂ? ਕਿਸੇ ਕਿਸੇ ਸਹੇਲੀ ਤੋਂ ਮੰਗ ਮੰਗ ਕੇ ਪੜ੍ਹੂੰਗੀ ਕਿਤਾਬ ਉਧਾਰੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਕਹਿੰਦੇ ਸਿਆਣੇ ਦੁਨੀਆ ਦੇ, ਕਹਿੰਦੇ ਸਿਆਣੇ ਦੁਨੀਆ ਦੇ, ਮਾਵਾਂ ਛਾਵਾਂ ਹੁੰਦੀਆਂ ਨੇ। ਫਿਰ ਕਿਉਂ ਧੀਆਂ ਕਰਨ ਕਰਿੰਦੀਆਂ, ਫਿਰ ਕਿਉਂ ਧੀਆਂ ਕਰਨ ਕਰਿੰਦੀਆਂ, ਰੋਜ਼ ਸਲਾਹਾਂ ਹੁੰਦੀਆਂ ਨੇ। ਮੇਰੀ ਇਸ ਗੱਲ ਨੂੰ ਬਹਿ ਕੇ ਕਦੇ ਮਨ ਵਿੱਚ ਵਿਚਾਰੀ ਮਾਂ। ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਨਹੀਂ ਮੰਗਦੀ ਮੈਂ ਲੋਰੀ ਤੇਤੋਂ, ਜਨਮ ਤਾਂ ਦੇ ਇੱਕ ਵਾਰੀ ਮਾਂ, ਜਨਮ ਤਾਂ ਦੇ ਇੱਕ ਵਾਰੀ ਮਾਂ। ਦੋਸਤੋ, ਧੀਆਂ ਕੁਝ ਖਾਸ ਹੀ ਹੁੰਦੀਆਂ ਨੇ। ਅਸੀਂ ਧੀ ਨੂੰ ਪੁੱਤ ਕਹਿ ਕੇ ਸੱਦ ਸਕਦੇ ਹਾਂ, ਪਰ ਪੁੱਤ ਨੂੰ ਕਦੇ ਵੀ ਧੀ ਕਹਿ ਕੇ ਨਹੀਂ ਸੱਦ ਸਕਦੇ। ਆਓ ਸੋਚੀਏ ਤੇ ਵਿਚਾਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।